ਬਿਲਾਵਲ ਮਹੱਲਾ ਪੰਜਵਾਂ। ਤੁਮ ਸਮਰੱਥਾ ਕਾਰਨ ਕਰਨ।
ਤੁਸੀਂ ਮਹਾਰਾਜ ਸਰਬ ਕਲਾ ਸਮਰੱਥ ਹੋ, ਜਿੰਨੇ ਕਾਰਨ ਲੋਕਾਂ ਨੂੰ ਮੰਨੇ ਹੈ ਉਹਨਾਂ ਸਾਰਿਆਂ ਨੂੰ ਕਰਨ ਵਾਲਾ ਕਰਮ ਕਾਲ ਆਦਿਕਾਂ ਨੂੰ।
ਢਾਕਨ ਢਾਕ ਗੋਬਿੰਦ ਗੁਰ ਮੇਰੇ।
ਇਹ ਮਹਾਰਾਜ ਢਾਕਣ ਨਾਲ ਪਰਦੇ ਨੂੰ ਆਪ ਢਕਣ ਵਾਲੇ ਹੋ। ਗੋਬਿੰਦ ਗੁਰ ਮੇਰੇ, ਹੇ Guru_Gobind_Singh ਸਾਹਿਬ, ਗੁਰੂ ਅਕਾਲ ਪੁਰਖ ਮੇਰੇ ਗੁਰੂ ਹੋ ਤੁਸੀਂ।
ਮੋਹਿ ਅਪਰਾਧੀ ਅਪਰਾਧੀ ਸਰਨ ਚਰਨ।
ਮੈਂ ਮਹਾਰਾਜ ਅਪਰਾਧੀ ਗੁਨਾਹਗਾਰ ਹਾਂ, ਆਪਦੇ ਚਰਨਾਂ ਦੀ ਸ਼ਰਨ ਲਈ ਹੈ।
ਰਹਾਉ। ਜੋ ਜੋ ਕੀਨੋ ਸੋ ਤੁਮ ਜਾਣਿਓ।
ਹੇ ਮਹਾਰਾਜ, ਜੋ ਜੋ ਅਸੀਂ ਲੋਕੇ ਕੰਮ ਕੀਤਾ ਹੈ ਉਹ ਸਾਰਾ ਤੁਸੀਂ ਪ੍ਰਗਟ ਹੀ ਜਾਣ ਲਿਆ ਹੈ।
ਪੇਖਿਓ ਠੌਰ ਨਾਹੀ ਕਛ ਢੀਠ ਮੁਕਰਨ।
ਪੇਖਿਓ ਠੌਰ ਨਹੀਂ ਕਛ, ਕੁਛ ਵੀ ਥਾਂ ਨਹੀਂ ਵੇਖਿਆ ਜਿੱਥੇ ਤੂੰ ਨਾ ਵੇਖਦਾ ਹੋਵੇਂ। ਸਾਰਿਆਂ ਥਾਂ 'ਚ ਮਹਾਰਾਜ ਅੰਤਰਜਾਮੀ ਤੂੰ ਜਾਣਦਾ ਹੈ। ਇਹ ਢੀਠ ਮੁੱਕਰਨੇ ਐਸਾ ਢੀਠ ਕਠੋਰ ਚਿੱਤ ਹੈ, ਇਹ ਮੁੱਕਰ ਹੀ ਜਾਂਦਾ ਹੈ। ਕਹਿੰਦਾ ਮੈਂ ਤਾਂ ਨਹੀਂ ਔਗਣ ਕੀਤੇ, ਤੂੰ ਸਾਰਿਆਂ ਨੂੰ ਵੇਖ ਲੈਂਦਾ, ਇਹੋ ਜਿਹਾ ਕੋਈ ਥਾਂ ਨਹੀਂ ਕੁਛ ਵੀ ਜਿੱਥੇ ਤੂੰ ਨਾ ਵੇਖਦਾ ਹੋਵੇਂ। ਇਹ ਢੀਠ ਮੁੱਕਰਨ, ਢੀਠ ਮੁੱਕਰ, ਢੀਠਮ ਕਰਨ, ਢੀਠਮਤਾਈ ਕਰਦਾ ਹੈ, ਮੁੱਕਰਨ ਪਾਠ ਹੀ ਕਰਨਾ, ਢੀਠਮ ਕਰਨ ਨਹੀਂ ਪਾਠ ਕਰਨਾ। ਢੀਠ ਮੁੱਕਰਨ, ਢੀਠਤਾਈ ਨਾਲ ਮੁੱਕਰ ਜਾਂਦਾ ਹੈ ਆਪਦੇ ਕਠੋਰਤਾਈ ਨਾਲ।
ਬੜ ਪ੍ਰਤਾਪ ਸੁਨਿਓ ਪ੍ਰਭ ਤੁਮਰੋ।
ਹੇ ਸਮਰੱਥ ਵਾਹਿਗੁਰੂ, ਆਪਦਾ ਬੜਾ ਤੇਜ ਪ੍ਰਤਾਪ ਸੁਣਿਆ ਹੈ।
ਕੋਟ ਅਗਾ ਤੇਰੋ ਨਾਮ ਹਰਨ।
ਤੇਰਾ ਇਹੋ ਜਿਹਾ ਪ੍ਰਤਾਪ ਹੈ, ਤੇਰਾ ਜਿਹੜਾ ਨਾਮ ਜਪ ਲੇ ਕਰੋੜਾਂ ਪਾਪਾਂ ਨੂੰ ਮੇਟ ਦਿੰਦਾ ਹੈ, ਇਸ ਦਾ ਆਪਦਾ ਨਾਮ ਉੱਤਮ ਹੈ।
ਹਮਰੋ ਸਹਾਉ ਸਦਾ ਸਦ ਭੂਲਨ।
ਹੇ ਪਰਮੇਸ਼ਰ, ਸਾਡਾ ਸੁਹਾਵ, ਇਹ ਸਾਧ ਸੰਗਤ ਜੀ ਸਿੰਧ ਦੇ ਇਲਾਕੇ 'ਚ ਸੁਭਾਅ ਨੂੰ ਸੁਹਾਵ ਕਹਿੰਦੇ ਹੈ। ਸਾਡਾ ਸੁਭਾਅ ਮਹਾਰਾਜ ਸਦਾ ਸਦਾ ਭੁੱਲਣ ਵਾਲਾ ਹੈ।
ਤੁਮਰੋ ਬਿਰਦ ਪਤਤ ਉਧਰਨ।
ਤੁਹਾਡਾ ਇਹ ਬਿਰਦ ਪਰਨਾ ਪਾਪੀਆਂ ਦਾ ਵੀ ਉਧਾਰ ਕਰਨ ਵਾਲੇ ਹੋ ਸੱਚੇ ਪਾਤਸ਼ਾਹ, ਸੁਭਾਅ ਨੂੰ ਸੁਹਾਅ ਕਹਿੰਦੇ ਹਨ।
ਕਰਣਾ ਮੈਂ ਕਿਰਪਾਲ ਕਿਰਪਾ ਨਿਧ।
ਇਹ ਕਰੁਣਾ ਮੈਂ ਕਿਰਪਾਲੂ ਸਰੂਪ ਪਰਮੇਸ਼ਰ, ਪਿੱਛੇ ਵੀ ਸੀ ਆਪ, ਹੁਣ ਵੀ ਕਿਰਪਾ ਦੇ ਸਮੁੰਦਰ ਹੋ ਆਪ।
ਜੀਵਨ ਪਦ ਨਾਨਕ ਹਰ ਦਰਸ਼ਨ।
ਹੇ ਹਰੀ, ਆਪ ਦੇ ਜਿਹੜੇ ਦਰਸ਼ਨ ਕਰਨੇ ਹੈ, ਇਹ ਜੀਵਨ ਮੁਕਤੀ ਦੇ ਪਦਵੀ ਦੇ ਦੇਣ ਵਾਲੇ ਹੈ। ਜਿਨ੍ਹਾਂ ਜਿਨ੍ਹਾਂ ਨੂੰ ਤੁਸੀਂ ਦਰਸ਼ਨ ਦਿਖਾਇਆ ਹੈ, ਜਿਸ ਕੋ ਤੁਮੇ ਦਿਖਾਇਓ ਦਰਸ਼ਨ ਸਾਧ ਸੰਗਤ ਕੇ ਪਾਛੇ, ਉਹਨਾਂ ਨੂੰ ਜੀਵਨ ਮੁਕਤੀ ਦੀ ਪਦਵੀ ਦਿੱਤੀ ਹੈ। ਕਿਰਪਾ ਕਰੋ ਸਾਨੂੰ ਵੀ ਆਪਦੇ ਪਵਿੱਤਰ ਦਰਸ਼ਨ ਦਿਖਾ ਕੇ ਨਿਹਾਲ ਕਰੋ। ਹੁਣ ਉੱਧਰ ਟਾਈਮ ਸਾਧ ਸੰਗਤ ਜੀ ਅਖੰਡ ਪਾਠ ਦੇ ਭੋਗ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ। ਹਮਰੋ ਸਹਾਉ ਸਦਾ ਸਦ ਭੂਲਨ।
ਸਦ ਪੂਰਨ ਤੁਮਰੋ ਬਿਰਦ ਪਤਿਤ ਉਧਾਰਨ, ਮੈਂ ਕਿਰਪਾਲ ਕਿਰਪਾ ਨਿਧ, ਜੀਵਨ ਪਦ ਨਾਨਕ ਹਰ ਦਰਸ਼ਨ।
ਤੁਮਰੋ ਬਿਰਦ ਪਤਤ ਉਧਰਨ। ਕਰਨਾ ਮੈਂ ਕਿਰਪਾਲ ਕਿਰਪਾ ਨਿਧ। ਜੀਵਨ ਪਦ ਨਾਨਕ ਹਰ ਦਰਸ਼ਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।